ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਾਈਫ ਆਫ ਅਮਨਦੀਪ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਪਰਮਾਤਮਾ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਾਰਿਆਂ ਨੂੰ ਤੰਦਰੁਸਤੀ ਬਖਸ਼ਣ। ਤੇ ਲਓ ਜੀ, ਸਵੇਰ ਸਵੇਰ ਦਾ ਟਾਈਮ ਆ। ਇਹ ਹਰਮਨ ਤੇ ਉਹਦੇ ਪਾਪਾ ਗਏ ਸੀ ਗੁਰਦੁਆਰਾ ਸਾਹਿਬ ਤੇ ਸਾਡੇ ਵਾਸਤੇ ਭੋਗ ਲੈ ਕੇ ਆਏ ਸੀ। ਤੇ ਲਓ ਜੀ, ਆਪਣੀ ਬਣ ਗਈ ਚਾਹ। ਚਾਹ ਨਾਲ ਇਹਨਾਂ ਨੇ ਅੱਜ ਡਿਮਾਂਡ ਪਾਈ ਆ ਆਲੂ ਵਾਲੇ ਪਰੌਂਠਿਆਂ ਦੀ। ਕੁਛ ਸੰਡੇ ਸੀਗਾ, ਚਲੋ ਬੱਚੇ ਘਰੇ ਸੀਗੇ। ਤੇ ਲਓ ਜੀ, ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਇਆ ਸੀਗਾ ਮੱਕੀ ਦਾ ਆਟਾ ਤੇ ਵਿੱਚ ਨੂਣ ਤੇ ਜਮੈਣ। ਆਲੂ ਧਰਨੇ, ਉਹ ਧਰਤੇ ਉਬਲਣੇ, ਖੁਸ਼ੀ ਦੇ ਪਾਪਾ ਨੇ ਧਰਤੇ ਸੀਗੇ ਜਦ ਨੂੰ ਮੈਂ ਚਾਹ ਕਰੀ। ਤੇ ਇਹ ਸੀਗਾ ਰਾਤ ਦਾ ਆਟਾ ਵੀ ਥੋੜ੍ਹਾ ਜਿਹਾ ਬਚ ਗਿਆ ਸੀਗਾ। ਤੇ ਚਲੋ ਹੁਣ ਆਪਾਂ ਪਹਿਲਾਂ ਦਮਾ ਦਮ ਆਟਾ ਗੁੰਨ ਲੈਂਦੇ ਹਾਂ। ਮੈਂ ਹਮੇਸ਼ਾ ਹੀ ਚਲੋ ਹੈ ਨਾ ਥੋੜ੍ਹਾ ਜਿਹਾ ਮੱਕੀ ਦਾ ਆਟਾ ਪਾ ਲੈਂਦੀ ਹੁੰਦੀ ਹਾਂ, ਵੈਸੇ ਰੋਟੀ ਬਹੁਤ ਸਵਾਦ ਬਣ ਜਾਂਦੀ ਆ। ਤੇ ਚਲੋ ਜੀ, ਹੁਣ ਆਪਾਂ ਦਮਾ ਦਮ ਆਟਾ ਗੁੰਨ ਕੇ ਆਲੂ ਵਾਲੇ ਪਰੌਂਠੇ ਬਣਾ ਕੇ ਸਾਰਿਆਂ ਨੂੰ ਦਮਾ ਦਮ ਖਵਾ ਦਿੰਦੇ ਹਾਂ। ਤੇ ਤੁਸੀਂ ਚੈਨਲ 'ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਫੁੱਲ ਵਾਚ ਕਰਿਓ। ਤੇ ਚਾਹ ਨੂੰ ਉਬਾਲੀ ਆ ਗਈ ਆ। ਪਹਿਲਾਂ ਆਪਾਂ ਥਰਮੋਸ 'ਚ ਗਰਮ ਗਰਮ ਰਿੱਝਦੀ ਰਿੱਝਦੀ ਚਾਹ ਪਾ ਕੇ ਰੱਖ ਦਈਏ। ਠੰਡ ਵੀ ਕਾਫੀ ਹੋਈ ਪਈ ਆ, ਨਾਲ ਜਦੀ ਚਾਹ ਠੰਡੀ ਹੋ ਜਾਂਦੀ ਆ। ਤੇ ਚਲੋ ਜਿਵੇਂ ਜਿਵੇਂ ਹੁਣ ਉੱਠੀ ਜਾਣਗੇ ਬੱਚੇ, ਆਪਣੀ ਚਾਹ ਪੀ ਜਾਣਗੇ। ਤੇ ਚਲੋ ਜੀ। ਹਾਏ, ਵੱਧ ਮਿਰਚ ਨਾ ਪਾਓ, ਨੂਣ ਥੋੜ੍ਹਾ ਜਿਹਾ ਪਾ ਦਿਓ ਹੋਰ। ਬਸ ਬਸ, ਆਲੂ ਘੱਟ ਨੇ ਬਸ। ਚਲ ਹੁਣ ਆਏ ਆਏ ਜੀ ਕਰ ਦੋ। ਹਾਂ, ਫਿਰ ਜੇ ਪੰਗੇ ਲੈਂਦੇ ਹੋ ਵਿੱਚ। ਪਿਆਜ਼ ਵੱਧ ਤਾਂ ਨਹੀਂ ਲੱਗਦੇ ਹੈਗੇ?
ਟਾਈਮ ਨਾਲ ਬਣਾਉਣੇ ਆ।
ਮੈਂ ਅੱਜ ਵੀ ਨਹੀਂ ਬਣਾਉਣੇ, ਰੋਟੀਆਂ ਪਕਾ ਕੇ ਇਹਦੇ ਨਾਲ ਖਵਾ ਦੂੰਗੀ, ਇਹਦੇ ਨਾਲ ਖਾ ਲਓ ਬਸ। ਤੇ ਲਓ ਜੀ, ਆਪਣੀ ਸਾਰੀ ਤਿਆਰੀ ਹੋ ਗਈ ਆ। ਤਵਾ ਧੋ ਕੇ ਰੱਖ ਲਿਆ, ਗੈਸ ਸਾਰਾ ਖਰਾਬ ਹੋ ਗਿਆ ਪਾਣੀ ਨਾਲ, ਤੇ ਆ ਵੀ ਸਾਰਾ ਮਿਕਸ ਹੋ ਗਿਆ। ਹੁਣ ਦੋਨਾਂ ਜਾਣਿਆਂ ਨੂੰ ਛੇਤੀ ਲੱਗੀ ਪਈ ਆ, ਕਹਿੰਦੇ ਛੇਤੀ ਬਣਾਓ, ਛੇਤੀ ਬਣਾਓ। ਤੇ ਤਾਜ਼ੀ ਆਟੇ ਦੇ ਬਣਾਉ ਮੈਂ। ਇੱਥੋਂ ਸਮਾਰ ਕੇ ਮੈਂ ਸਾਫ਼ ਕਰ ਲਿਆ, ਪਹਿਲਾਂ ਗਿੱਲਾ ਕੱਪੜਾ ਫੇਰ ਲਿਆ ਤੇ ਫਿਰ ਮੇਰਾ ਰੁਮਾਲ ਸੀ ਉਹ ਫੇਰ ਲਿਆ। ਵੇਲਣਾ ਮੈਂ ਕਿੱਥੇ ਰੱਖਤਾ?
ਬਸ।
ਕੱਟ ਲਾ।
ਉਹ ਕੌਲੇ 'ਚ ਪਿਆ ਦੇਸੀ ਘਿਓ ਥੋੜਾ ਜਿਹਾ, ਉਹਦੇ ਨਾਲ ਜੇ ਖਾਣਾ ਹੋਰ।
ਕਿਹੜੇ ਚ?
ਆ ਬੜੇ ਕੌਲੇ 'ਚ, ਇੱਧਰ ਕਾਂਸਾ ਲਫਤੀ ਆ ਟੋਕਰੀ ਕੋਲੇ। ਇੰਡਕਸ਼ਨ ਤੇ ਧਰ ਦੋ। ਕੀ ਆ? ਖੜ ਜਾ ਹਰਮਨ, ਜਦ ਆ ਕਹੂੰ ਫਿਰ ਬਣਾਈ।
ਹਮਾ।
ਲੈ ਜਾ। ਪਲੇਟ ਤਾਂ ਲਿਆ ਫਿਰ।
ਮੂੰਹ ਨਾ ਬਣਾ ਲਈ ਅੜਕ ਕੇ।
ਆਈ ਆਈ ਕਿਵੇਂ ਫੁੱਟ ਜੂ ਮੂੰਹ ਮੇਰਾ। ਥੋੜਾ ਫੋਨ ਆਉਂਦਾ ਫੇਰ ਹੁਣ।
ਤੇ ਲਓ ਜੀ, ਆਪਣਾ ਸਾਰਾ ਕੰਮ ਨਿਬੜ ਗਿਆ ਆਲੂ ਵਾਲੇ ਪਰੌਂਠਿਆਂ ਦਾ। ਪਰੌਂਠੇ ਮੈਂ ਬਣਾਤੇ ਆ ਤੇ ਭਾਂਡੇ ਮੈਂ ਸਾਰੇ ਇਕੱਠੇ ਕਰਤੇ। ਪਹਿਲਾਂ ਮੈਂ ਆਪ ਰੋਟੀ ਖਾਊਂਗੀ, ਫਿਰ ਮੈਂ ਸਾਰੀ ਰਸੋਈ ਸਾਫ਼ ਕਰੂੰ। ਸਾਰੇ ਕਿਤੇ ਗਾਹ ਪਿਆ ਪਿਆ। ਤੇ ਦੁੱਧ ਪਹਿਲਾਂ ਮੈਂ ਭੁੱਲ ਗਈ ਸੀ ਗਰਮ ਕਰਨਾ, ਤੇ ਹੁਣ ਮੈਂ ਦੁੱਧ ਵੀ ਧਰਿਆ। ਮੈਂ ਕਿਹਾ ਚੱਲ ਕੋਲੇ ਖੜੀ ਖੜੀ ਉਬਾਲੀ ਆ ਜੂ। ਪਹਿਲਾਂ ਪਹਿਲਾਂ ਆਪਾਂ ਦਮਾ ਦਮ ਰੋਟੀ ਖਾ ਲਵਾਂ ਤੇ ਫਿਰ ਬਾਕੀ ਮੈਂ ਸਾਰੀ ਰਸੋਈ ਸਾਫ਼ ਕਰਦੀ ਹਾਂ। ਤੇ ਅੱਜ ਫਰਿੱਜ ਵੀ ਸਾਫ਼ ਕਰਨ ਵਾਲੀ ਆ। ਭਾਂਡੇ ਮਾਂਜ ਕੇ ਮੈਂ ਫਰਿੱਜ ਸਾਫ਼ ਕਰੂੰਗੀ, ਉਸ ਤੋਂ ਬਣਾਵਾਂਗੀ ਸਾਗ,
ਕਿਉਂਕਿ ਜਿਹੜਾ ਮੈਂ ਉਸ ਦਿਨ ਸਾਗ ਬਣਾਇਆ ਸੀ ਉਹ ਤਾਂ ਸਾਡੇ ਕਰਮਾਂ 'ਚ ਹੀ ਨਹੀਂ ਸੀਗਾ ਖਾਣਾ। ਦੇਖੋ ਕਿੰਨੇ ਚਾਅ ਨਾਲ ਮੈਂ ਗਈ ਵੀ, ਵਲੌਗ ਵੀ ਸ਼ੂਟ ਕੀਤਾ, ਸ਼ਾਰਟ ਵੀਡੀਓ ਵੀ ਸ਼ੂਟ ਕੀਤੀ, ਬੜੀ ਚਾਅ ਨਾਲ ਮੈਂ ਗਈ ਸੀਗੀ ਸਾਗ ਲੈਣ ਵੀ ਚਲੋ ਸਾਗ ਬਣਾਵਾਂਗੇ, ਤੇ ਪਰ ਉਹ ਚਲੋ ਸਾਡੇ ਕਰਮਾਂ 'ਚ ਨਹੀਂ ਸੀਗਾ ਉਹ ਸਾਗ। ਉਹ ਸਾਗ ਡੋਲ੍ਹਿਆ। ਮੈਨੂੰ ਲੱਗਦਾ ਅਸੀਂ 2 ਦਿਨ ਖਾਧਾ, ਮੈਨੂੰ ਲੱਗਦਾ 2 ਦਿਨਾਂ ਤੋਂ ਵੱਧ ਨਹੀਂ ਅਸੀਂ ਉਹ ਸਾਗ ਖਾਧਾ ਹੈਗਾ। ਤੇ ਚਲੋ ਜੀ, ਅੱਜ ਆਪਾਂ ਸਾਗ ਧਰਦੇ ਹਾਂ।
ਲੈ ਆਏ? ਹਾਂ ਚਲੋ ਲੈ ਆਏ, ਸ਼ੁਕਰ ਆ। ਤੇ ਚਲੋ ਹੁਣ ਮੈਂ ਪਹਿਲਾਂ ਦਮਾ ਦਮ ਰਸੋਈ ਦਾ ਕੰਮ ਨਿਬੇੜ ਲਾਂ।
ਹੈਂ, ਗੇੜਾ ਕੱਢ ਕੇ ਆ ਗਏ? ਆਹ ਚੁੰਨੀ 'ਚ ਕੀ ਆ ਫਿਰ ਜੇ ਗੇੜਾ ਕੱਢ ਕੇ ਆਏ ਹੋ?
ਤੇ ਚਲੋ ਜੀ, ਹੁਣ ਅਗਲਾ ਬਲੌਗ ਸ਼ੂਟ ਕਰਾਂਗੇ ਆਪਾਂ ਸਾਗ ਦਾ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਦਿਓ। ਆਪਾਂ ਫਿਰ ਮਿਲਦੇ ਹਾਂ। Okay, bye.